ਸਤਿ ਸ਼੍ਰੀ ਅਕਾਲ ਜੀ, ਨਵੇਂ ਬਲੌਗ ਵਿੱਚ ਤੁਹਾਡਾ ਸਾਡਾ ਸਵਾਗਤ ਆ। ਤੇ ਪਹਿਲਾਂ ਤਾਂ ਤੁਸੀਂ ਪਾਰਟ ਵਨ ਦੇਖਿਆ ਹੋ, ਜਿਨ੍ਹਾਂ ਨੇ ਪਾਰਟ ਵਨ ਦੇਖ ਲਿਆ ਤੇ ਉਹ ਪਾਰਟ ਟੂ ਦੇਖਿਓ ਹੁਣ ਜਿਹੜਾ ਆਹ ਬਲੌਗ ਆ, ਤੇ ਇਹਦੇ ਵਿੱਚ ਦੇਖਦੇ ਹਾਂ ਹੁਣ ਆਪਾਂ ਕਿਆ ਕਿਆ ਕਰ। ਠੀਕ ਹੈ ਜੀ, ਦੇਖੋ ਫਿਰ ਬਲੌਗ ਅੱਗੇ। ਸੰਗਤ ਜ਼ਿਆਦਾ ਸੀ ਤੇ ਅਸੀਂ ਆਪਣਾ ਪ੍ਰਾਈਵੇਟ ਜੈਟ ਕਰ ਲਿਆ। ਬਾਈ ਸਾਡੇ ਨਾਲ ਆ, ਬਾਈ ਦੀ ਐਨਕਾਂ ਚੈੱਕ ਕਰੋ, ਐਂ ਟੌਰ ਹੈ ਕਿ ਨਹੀਂ ਬਾਈ? ਫਿਰ ਭਜਾ ਲਾ ਫਿਰ। ਟੈਂ। ਕਿੰਨੇ ਤੇ ਜਾ ਰਹੇ ਹੈ?
ਬਲੌਗ ਬਣਾ ਦੇ ਬਾਈ ਵਧੀਆ ਜਿਹਾ।
ਹਾਂਜੀ, ਪੱਚੀ ਚੌਵੀ।
ਹਾਂਜੀ ਭਾਜੀ। ਮੈਂ ਤਾਂ ਜਵਾਕ ਨੂੰ ਹੱਸਦਾ, ਮੈਂ ਕਿਹਾ ਵਧੀਆ ਜਿਹਾ ਬਲੌਗ ਬਣਾ ਲਈ।
ਬਸ ਠੀਕ ਹੈ ਜੀ, ਤੁਸੀਂ ਕਹਿਤਾ ਆਪਾਂ ਨੇ ਬਣਾ ਲੈਣਾ। ਮੈਂ ਬਹਿ ਗਿਆ ਬਾਈ ਦੇ ਖੱਬੇ ਹੱਥ ਤੇ ਰਵੀ ਬਹਿ ਗਿਆ ਬਾਈ ਦੇ ਸੱਜੇ ਹੱਥ। ਹਲਕੇ ਹਲਕੇ ਦੰਦ ਨਹੀਂ ਕੱਢਣੇ ਹੈਗੇ। ਓਹੋ, ਜਾਮ ਲੱਗ ਗਈ ਜਾਮ। ਬਾਈ ਕਿੰਨੇ ਕਿਲੋਮੀਟਰ ਆ ਦਰਬਾਰ ਸਾਹਿਬ?
ਢਾਈ ਕਿਲੋਮੀਟਰ।
ਰੇਲਵੇ ਸਟੇਸ਼ਨ ਤੋਂ ਦਰਬਾਰ ਸਾਹਿਬ ਦੀ ਦੂਰੀ ਹੈਗੀ ਆ ਢਾਈ ਕਿਲੋਮੀਟਰ ਦੀ। ਤੇ ਜੇ ਕਿਸੇ ਸੰਗਤ ਨੇ
ਅਰੇ ਜੇ ਸਕੂਲਾਂ ਦਾ ਟਾਈਮ ਹੁੰਦਾ ਉਦੋਂ ਤਾਂ ਮਿੰਟ ਹੀ ਨਹੀਂ ਟਾਈਮ ਨਾਲ ਘੰਟੇ
ਤੁਰ ਕੇ ਜਾਣਾ ਹੁੰਦਾ, ਤੁਰ ਕੇ ਵੀ ਜਾ ਸਕਦੇ ਹੋ। ਮੌਸਮ ਸਹੀ ਆ ਪਰ ਗਰਮੀ ਹੈਗੀ ਆ, ਇਸ ਕਾਰਨ ਅਸੀਂ ਆਪਣੇ ਪ੍ਰਾਈਵੇਟ ਜੈਟ ਵਿੱਚ ਹੀ ਸਮਾਨ ਆਪਣਾ ਰੱਖ ਲਿਆ। ਚੱਲੇ ਹੁਣ ਅਸੀਂ। ਚੱਲ ਬਈ, ਲੱਕ ਤੇ ਮਾਰ ਰਹੇ ਨਾ
ਤੇਰੇ ਬੜਾ ਹੀ ਪਾਸੀ ਲਈ ਜਾਂਦਾ ਭਾਈ।
ਵਾਹ ਜੀ ਵਾਹ, ਅੰਮ੍ਰਿਤਸਰ ਦੀਆਂ ਸੜਕਾਂ।
ਇਹ ਅੱਠ ਸੌ ਤੋਂ ਰੱਖ ਆਓ
ਰਵੀ ਚਲਾਉਣਾ ਤਾਂ ਨਹੀਂ ਆਟੋ?
ਨਾ ਬਸ।
ਦੇਖ ਲਾ ਭਾਈ, ਐਨਕਾਂ ਕਿੱਥੋਂ ਲਿੱਤੀਆਂ ਇਹ? ਬਰਮਾ ਗਾਰਮੈਂਟਸ ਖਮਾਣੋ।
ਇਹ ਦਿੱਤੀਆਂ ਸੌ ਪੰਜਾਹ ਦੀਆਂ
ਹਾਂ, ਸੌ ਪੰਜਾਹ ਦੀਆਂ।
ਟਾਈਮ ਪਾਸ।
ਪਹਿਲਾਂ ਸੌ ਮੰਗਦੇ ਤੇ ਇਹਨੂੰ, ਫਿਰ ਪੰਜਾਹ ਹੋਰ ਮੰਗੇ ਹੈ।
ਹਾਂਜੀ ਭਾਜੀ।
ਕੱਲ ਨੂੰ ਆਉਣਾ ਹੈ ਫੇਰ।
ਅੱਛਾ, ਬਨਾਰਸੀ ਜਾਣਾ, ਬਨਾਰਸੀ ਜਾਣਾ।
ਓਏ ਮੈਂ ਮੈਂ ਕਹਿ ਤਾ ਤੇਰੇ ਨਾਲ ਨਹੀਂ ਆਇਓ ਭਾਈ। ਐ ਐ ਦੀ ਆ ਐਵੇਂ ਦਾਤਰ ਦਿਮਾਗ ਖਰਾਬ।
ਕਿੱਧਰ ਜਾਣਾ ਬਾਈ ਦੱਸ ਯਾਰ।
ਭਾਈ ਵੀਰ ਉਹਨਾਂ ਨੂੰ ਆਪਾਂ ਰੂਮ ਦੇਣ ਚੱਲੇ ਵੱਡੇ ਭਾਈ ਉਹਨਾਂ ਨੂੰ ਜੀ।
ਆ ਬਾਈ ਸਾਨੂੰ ਰੂਮ ਦਵਾਉਂਗਾ। ਜੇ ਤੁਸੀਂ ਨੇ ਅੰਮ੍ਰਿਤਸਰ ਆਉਣਾ ਹੋਇਆ, ਆ ਬਾਈ ਨੂੰ ਮਿਲਿਓ। ਬਾਈ ਨੇ
ਕੋਈ ਚੱਕਰ ਨਹੀਂ ਭਾਈ, ਇਹਨਾਂ ਨੂੰ ਰੂਮ 'ਚ ਜਾ ਕੇ ਫੋਟੋ ਦਿਖਾਵਾਂਗੇ ਭਾਈ ਇਹਨਾਂ ਨੂੰ, ਵੱਡੇ ਵੀਰ ਨੂੰ।
ਬਾਈ ਦੇ ਵਾਲ ਐ ਖੇੜੇ ਜਿਹੇ ਹੋਣਗੇ ਐ।
ਕੋਈ ਨਹੀਂ ਵੱਡੇ ਭਾਈ, ਨੈਕਸਟ ਟਾਈਮ ਜਿੱਦਾਂ ਮਰਜ਼ੀ ਆਇਆ ਤੁਹਾਨੂੰ ਦਿਖਾਵਾਂਗੇ ਵੀਰ ਜੀ।
ਇਹ ਬਾਈ ਹੁਣ ਸਾਨੂੰ ਲੈ ਕੇ ਚੱਲਿਆ। ਬਾਈ ਹੋਟਲ ਦਾ ਕਿਆ ਨਾਮ ਆ ਤੁਹਾਡੇ ਦਾ?
ਭਾਈ ਕ੍ਰਿਸ਼ਨਾ ਰੈਜ਼ੀਡੈਂਸੀ ਹੋਟਲ ਹੈ,
ਐ ਇਹੋ ਜਿਹੇ ਕਿੰਨੇ ਹੋਟਲ ਆ ਬਾਈ ਤੁਹਾਡੇ?
ਅੱਡੇ ਮਾਲਕਾਂ ਦੇ ਬਾਰਾਂ ਹੋਟਲ ਵੀਰੇ।
ਬਾਰਾਂ ਤੇਰਾਂ।
ਤਾਂ ਵੀਡੀਓ ਨਾ ਪਾਇਓ, ਠੀਕ ਹੈ? ਕੋਈ ਨਾ ਭਾਈ, ਮੈਂ ਤਾਂ ਸਮਝਿਆ ਕਰੋ ਬਲੌਗ ਕਿੱਦਾਂ ਮਤਲਬ
ਕਾਹਤੋਂ ਨਹੀਂ ਬਾਈ ਇਹ ਪਾਉਣੀ ਆ ਬਾਈ, ਬਲੌਗ ਬਣ ਗਿਆ ਤਾਂ ਬਲੌਗਿੰਗ YouTube ਤੇ ਆ।
ਉਹ YouTube ਤੇ ਫੇਮਸ ਹੋ ਜਾਣਾ ਆਪਾਂ।
ਹਾਂ,
ਤੁਹਾਡੀ ਕੋਈ ਫਿਰ ਇੰਸਟਾ ਇੰਸਟਾ ਤੇ ਫੇਮਸ ਹੋਣਾ ਭਾਈ, ਤੁਸੀਂ ਇਹਨਾਂ ਦਿਖਾਇਓ ਮਾੜਾ ਜਿਹਾ।
ਇੰਸਟਾਗ੍ਰਾਮ ਵੀ ਚੱਲੀ ਜਾਂਦਾ ਯਾਰ।
ਕਿੱਥੇ ਹੋਟਲ ਵੀਰੇ ਆਪਣਾ? ਆ ਫਿਰ ਭਾਈ ਤੁਸੀਂ ਬਲੌਗ ਪਾਉਣੇ ਆ ਤੇ
ਬਾਈ ਨੇ ਹੁਣ ਦੇਖੀ ਤੋਰ ਕੇ ਸਾਨੂੰ ਬਹੁਤ ਦੂਰ ਲੈ ਜਾਣਾ ਜਾ ਕੇ।
ਨਹੀਂ ਨਹੀਂ ਵੀਰ ਜੀ, ਫਿਰ ਤੁਸੀਂ ਜੇ ਬਲੌਗ ਪਾਉਣੇ ਤੇ ਫਿਰ ਤਾਂ ਤੁਸੀਂ ਵਧੀਆ ਰੂਮ ਲਓ।
ਘੱਟੋ ਘੱਟ ਸਾਨੂੰ ਦੋ ਕਿਲੋਮੀਟਰ ਦੋ ਕਿਲੋਮੀਟਰ ਸਾਨੂੰ ਤਰਾਉਂਗਾ ਬਾਈ, ਫੇਰ ਸਾਨੂੰ ਕਮਰਾ ਦਿਖਾਊਂਗਾ।
ਤੇ ਫਿਰ ਆ ਮੇਰੀ ਗੱਲ ਸੁਣੋ ਫਿਰ ਵੱਡੇ ਭਾਈ, ਇੱਕ ਮੇਨ ਚੀਜ਼ ਫਿਰ ਭਾਈ ਸੌ ਦੋ ਸੌ ਕੀ ਦੇਖਣਾ ਤੁਹਾਨੂੰ, ਫਿਰ ਵਧੀਆ ਚੀਜ਼ ਬਲੌਗ ਬਲੂਗ ਪਾਉਣੇ ਆ ਤੇ ਫਿਰ ਤੁਹਾਨੂੰ ਵਧੀਆ ਚੀਜ਼ ਦਿੰਨੇ ਆਪਾਂ। ਸੌ ਪੰਜਾਹ ਦੀ ਨਹੀਂ ਕੋਈ ਗੱਲ, ਤੁਹਾਨੂੰ ਦੋ ਹਜ਼ਾਰ ਪੱਚੀ ਸੌ ਵਾਲਾ, ਦੋ ਸੌ ਇੱਕ ਮਿੰਟ ਐਸੇ ਦੋ ਹਜ਼ਾਰ ਪੱਚੀ ਸੌ ਤੱਕ ਤੁਹਾਨੂੰ ਰੂਮ ਮਿਲ ਜੇਗਾ ਵੀਰ ਜੀ ਵਧੀਆ।
ਬਾਈ ਮਿੱਠੀਆਂ ਗੋਲੀਆਂ ਨਾ ਪਾ ਯਾਰ ਮੇਰਾ ਭਾਈ ਬਣ ਕੇ, ਅਸੀਂ ਮੁੜ ਜਾਣਾ ਹੁਣੇ ਉਹ।
ਠੀਕ ਹੈ ਭਾਈ, ਪੱਚੀ ਸੌ ਤੱਕ ਠੀਕ ਹੈ ਵੀਰੇ, ਪੱਚੀ ਸੌ ਦਾ ਡਨ ਕਰਾ ਦਾਂਗੇ ਤੁਹਾਡਾ, ਉੱਥੇ ਵਧੀਆ ਰੂਮ ਹੈ।
ਅੱਛਾ ਜੀ, ਉਹ ਪੱਚੀ ਸਾਡੇ ਕੋਲ ਸਾਰਾ ਨਹੀਂ ਹੈਗਾ।
ਕੋਈ ਗੱਲ ਨਹੀਂ ਵੀਰੇ, ਆਪਾਂ ਦੇ ਦਾਂਗੇ ਪੱਚੀ ਤੇ ਚੀਜ਼ ਵਧੀਆ ਮੰਗਣ ਦੇ ਵਿੱਚ ਸਵੀਮਿੰਗ ਪੂਲ ਵਗੈਰਾ ਆਏਗਾ।
ਆਏ ਹਾਏ ਬਾਈ ਸਵੀਮਿੰਗ ਪੂਲ ਤੇ ਆ ਗਿਆ ਬਾਈ। ਅਸੀਂ ਤਾਂ ਦਰਬਾਰ ਸਾਹਿਬ ਉੱਥੇ ਸਰੋਵਰ 'ਚ ਨਹਾਵਾਂਗੇ, ਠੀਕ ਆ, ਸਰੋਵਰ ਵਿੱਚ ਇਸ਼ਨਾਨ ਕਰਾਂਗੇ।
ਕੋਈ ਚੱਕਰ ਨਹੀਂ ਭਾਜੀ, ਜਦੋਂ ਅੱਠ ਸੌ ਤੱਕ ਤੁਹਾਨੂੰ ਦਿਖਾ ਦੇਣਾ ਕੋਈ।
ਕੋਈ ਨਹੀਂ ਕੋਈ ਨਹੀਂ, ਇਹ ਤੋਂ ਵੀ ਸਸਤਾ ਹੋ ਗਿਆ, ਉਦੋਂ ਵੀ ਸਸਤਾ।
ਉਹ ਨਹੀਂ ਭਾਈ, ਵਧੀਆ ਚੀਜ਼ ਦੇਣ ਲੱਗਾ ਮੈਂ ਤੁਹਾਨੂੰ, ਆਪਾਂ ਵੀ ਚੀਜ਼ ਦੇਖ ਕੇ ਫਿਰ ਪੈਸੇ ਦੇਣੇ।
ਬਾਈ ਹੁਣ ਸਾਡੇ ਐਨ ਪੂਰਾ ਚੰਗੀ ਤਰ੍ਹਾਂ ਖਹਿੜੇ ਪਿਆ ਹੋਇਆ। ਬਾਈ ਕਹਿੰਦਾ ਰੂਮ ਇਹਦਾ ਅਸੀਂ ਉਹ ਦਵਾਵਾਂਗੇ ਤੁਹਾਨੂੰ।
ਵੀਰੇ ਮੇਰੀ ਗੱਲ ਸੁਣੋ, ਗੋਲਡਨ ਟੈਂਪਲ ਸ਼ਾਮਾਂ ਨੂੰ ਜਾਓਗੇ, ਹੁਣ ਰੈਸਟ ਵਗੈਰਾ ਇਸ ਥੱਲੇ ਕਰਕੇ ਬਾਹਰ ਬਾਘਾ ਬਾਰਡਰ ਵਗੈਰਾ ਜਾਓ। ਹਾਂਜੀ ਵੀਰ ਜੀ, ਕੋਈ ਫੈਮਿਲੀ ਹੋਟਲ ਵਗੈਰਾ ਲੈਣਾ ਵੀਰੇ?
ਅੱਛਾ, ਆਹ ਬਾਈ ਦੇ ਕੋਲ ਸਾਨੂੰ ਰੂਮ ਹੁਣ ਮਿਲ ਗਿਆ। ਕਿਆ ਹਾਲ ਆ ਬਾਈ?
ਭਰਾਵਾ ਮੇਰੀ ਗੱਲ ਹੀ ਨਾ ਹੋਵੇ। ਜਿੱਥੇ ਪਾਰਕ ਹੈ ਦੱਸ ਦੇ ਹੈ ਭਾਈ।
ਹਾਂਜੀ, ਆਹ ਰੂਮ ਮਿਲ ਗਿਆ ਜੀ ਆਪਾਂ ਨੂੰ। ਇਹ ਹੈਗਾ ਏਸੀ ਰੂਮ, ਸਿਰਫ ਪੰਜ ਸੌ ਰੁਪਏ ਦਾ। ਆਹ ਸਾਡਾ ਝੋਲਾ ਪਿਆ ਤੇ ਬਾਈ ਨੇ ਸਾਬਣ ਦਿੱਤਾ ਸਾਨੂੰ। ਤੇ ਬਾਈ ਦਾ ਪਹਿਲਾਂ ਬਹੁਤ ਬਹੁਤ ਧੰਨਵਾਦ। ਬਾਈ ਪਹਿਲਾਂ ਕਹਿੰਦਾ ਹਜ਼ਾਰ ਰੁਪਇਆ ਤੇ ਅਸੀਂ ਪੰਜ ਸੌ ਤੇ ਲਿਆਂਦਾ ਬਾਈ ਨੂੰ। ਬਾਕੀ ਆਪਣਾ ਤੁਸੀਂ ਦੇਖ ਲਿਓ ਕਿੱਕਣਾ ਕਰਨਾ ਹਿਸਾਬ ਕਿਤਾਬ। ਲਾ ਦਿਓ ਲੋਕ, ਫਿਰ ਆਪਾਂ ਜਾ ਕੇ ਆਈਏ, ਫਿਰ ਬਾਹਰ ਦੇਖੀਏ। ਹੁਣ ਅਸੀਂ ਚੱਲੇ ਹਾਂ ਵਾਹਗਾ ਬਾਰਡਰ ਦੇਖਣ। ਸਾਡੀ ਗੱਡੀ ਹੋਣੀ ਆ ਢਾਈ ਵਜੇ, ਟਾਈਮ ਵੀ ਢਾਈ ਵੱਜ ਗਏ ਹੁਣ। ਮੈਂ ਪਹਿਲਾਂ ਪਾਣੀ ਪੀ ਲਾ ਜਾ ਕੇ, ਪਾਣੀ ਪੂਣੀ ਪੀ ਕੇ ਫਿਰ ਦੇਖਦੇ ਹਾਂ। ਵਾਹਗਾ ਬਾਰਡਰ ਨੂੰ ਚੱਲੇ ਆ ਜੀ ਅਸੀਂ ਹੁਣ ਵਾਹਗਾ ਬਾਰਡਰ ਦੇਖਣ। ਤੇ ਅੰਕਲ ਕਹਿੰਦਾ ਗੱਡੀ 'ਚ ਲੈ ਕੇ ਜਾਵਾਂਗੇ ਤੁਹਾਨੂੰ। ਆਹ ਗੱਡੀ ਪ੍ਰਾਈਵੇਟ ਜੈਟ ਬਾਈ, ਪਰਲੀ ਸਾਈਡ ਬਾਈ।
ਅੰਕਲ ਕਹਿੰਦਾ ਗੱਡੀ 'ਚ ਲੈ ਕੇ ਜਾਊਂਗਾ, ਡੇਢ ਸੌ ਰੁਪਏ ਸਵਾਰੀ। ਅਸੀਂ ਹੈਗੇ ਤੇ ਦੋ ਜਣੇ। ਰਵੀ ਓਏ, ਇੱਧਰ ਦੇਖ ਮਾੜਾ ਜਿਹਾ। ਡੇਢ ਸੌ ਰੁਪਏ ਸਵਾਰੀ, ਦੋਹਾਂ ਜਣੇ ਦਾ ਤਿੰਨ ਸੌ। ਅਸੀਂ ਗੱਡੀ ਦੇ ਲਾਲਚ ਨੂੰ ਆ ਗਏ ਸੀਗੇ, ਗੱਡੀ 'ਚ ਲੈ ਕੇ ਜਾਊਂਗਾ ਬਾਬਾ।
ਉਹ ਤੁਹਾਡੇ ਨਾਲ ਵੀ ਜ਼ਿਆਦਾ ਪੈਸੇ ਆ ਜਾਂ ਮਗਰ ਪੁੱਛੋ ਉਹਨਾਂ ਨੂੰ।
ਵਾਹ ਜੀ ਵਾਹ, ਬਾਬੇ ਬਲੌਗ ਬਣਦਾ ਬਾਬੇ ਇਹ। ਠੀਕ ਆ ਜੀ, ਚੱਲ ਬਾਬੇ ਦੱਬ ਦੇ ਗੱਡੀ ਫਿਰ। ਅੰਮ੍ਰਿਤਸਰ ਦਾ ਬਾਜ਼ਾਰ ਚੈੱਕ ਕਰੋ ਜੀ, ਬਾਜ਼ਾਰ। ਵਾਹ ਜੀ ਵਾਹ, ਬਾਬਾ ਜੀ ਜਾਮਣਾ ਵੇਚ ਰਹੇ ਆ, ਜਾਮਣ ਜਾਮਣ ਜਾਮਣ। ਹੁਣ ਦੇਖੋ ਜੀ ਦੋਨੋਂ ਸਾਈਡਾਂ ਤੇ ਇਹ ਬਾਜ਼ਾਰ, ਮਾਹੌਲ ਘੈਂਟ ਪੂਰਾ ਐਨ। ਐਨ। ਰਵੀ ਬ- ਅੰਕਲ ਨੂੰ ਰਸਤਾ ਦੱਸੀ ਜਾਈ। ਬਾਘਾ ਬਾਰਡਰ ਹੈਗਾ ਜੀ ਦਰਬਾਰ ਸਾਹਿਬ ਤੋਂ ਲਗਭਗ ਬੱਤੀ ਕਿਲੋਮੀਟਰ, ਬੱਤੀ ਕਿਲੋਮੀਟਰ ਜਾਣ ਦਾ, ਬੱਤੀ ਕਿਲੋਮੀਟਰ ਆਉਣ ਦਾ।
ਆਹ ਨਾ ਗੱਡੀ ਫੋਨ ਖੋ ਕੇ ਲੈ ਜਾਂਦੇ ਹੁੰਦੇ।
अंदर तो स्टूडेंट ही जाते होंगे, हम भी जा सकते हैं।
हाँ नहीं, स्टूडेंट ही जाते भाई, अंदर नहीं करनी किसी के जाने।
ये गौर ये बॉयज है, गर्ल्स है?
ਅੰਕਲ ਜੀ ਨੇ ਪ੍ਰਾਈਵੇਟ ਜੈਟ ਦੇ ਵਿੱਚ ਐਨ ਮਤਲਬ ਕਿ ਜਿੰਨੀ ਇਹਦੀ ਟੌਪ ਸਪੀਡ ਆ ਪ੍ਰਾਈਵੇਟ ਜੈਟ ਦੀ, ਐਨ ਸਿਰੇ ਤੇ ਹੀ ਲਾਇਆ ਹੋਇਆ ਇਹਨੂੰ। ਚੈੱਕ ਕਰੋ ਸਪੀਡ ਅੱਸੀ ਤੇ ਦਲੋਕੇ ਠਾਲਦਾ ਜਾ ਰਿਹਾ, ਸਾਰੀਆਂ ਗੱਡੀਆਂ ਮਗਰ ਹੈਗੀਆਂ। ਕਿਉਂ ਆ ਰਵੀ, ਠੀਕ ਆ? ਤੇ ਇੱਕ ਗੱਲ ਹੋਰ, ਬੈਟਰੀ ਇਹਦੀ ਫੋਨ ਦੀ ਘਟ ਗਈ ਤੇ ਸਾਡੇ ਕੋਲ ਪਾਵਰ ਬੈਂਕ ਹੈ ਨਹੀਂ। ਵਾ ਫੋਨ ਬੰਦ ਹੋਣੇ ਵਾਲਾ ਹੀ ਆ ਸ਼ਾਇਦ, ਬ- ਅੱਧਾ ਬਲੌਗ ਰਹਿ ਜਵੇ ਜਾਂ ਪੂਰਾ ਹੋ ਜਵੇ, ਬਾਕੀ ਦੇਖਦੇ ਆ। ਜੇ ਕੋਈ ਪਾਵਰ ਬੈਂਕ ਵਾਲਾ ਹੋਇਆ ਤਾਂ ਆਪਾਂ ਪਾਵਰ ਬੈਂਕ ਕਿਸੇ ਕੋਲ ਮੰਗ ਲੈਣਾ, ਚੱਕ ਦੇਣਾ ਕੰਮ ਹੈਂ। ਦੇਖੋ ਜੀ, ਐਦਾਂ Atari ਬਾਰਡਰ ਤੋਂ ਪਹਿਲਾਂ ਐਦਾਂ ਬਾਈ ਸਾਹਿਬ ਹੋਣੀ
ਮੈਨੂੰ ਪਤਾ ਦੇਖੋ ਜੀ ਯਾਰ ਉਹ ਹੈ
ਐਦਾਂ ਦਸ ਦਸ ਰੁਪਏ ਚ ਬਣਾਉਣੇ ਆ ਤਿਰੰਗਾ ਝੰਡਾ ਹੱਥ ਤੇ। ਮੈਂ ਤਾਂ ਬਣਾਇਆ ਹੈ ਨਹੀਂ।
ਜੀ, ਮੈਂ ਆਪਣੇ ਪਹਿਲਾਂ ਹੱਥ ਨਹੀਂ ਦਿੱਤਾ ਪਤਾ ਨਹੀਂ।
ਇੱਥੇ ਪਰਚੀਆਂ ਜਮ੍ਹਾਂ ਹੁੰਦੀਆਂ, ਨਵੀਆਂ ਪਰਚੀਆਂ ਮਿਲਦੀਆਂ ਨੇ Atari ਬਾਰਡਰ ਤੇ ਜਾਣ ਵਾਸਤੇ। ਪ੍ਰਾਈਵੇਟ ਜੈਟ ਸਾਡਾ ਬਾਹਰੋਂ ਦੇਖ ਲਓ।
ਹਾਂ ਹਾਂ
ਬਸ ਪਹੁੰਚਣ ਵਾਲੇ ਹੋਏ ਅਸੀਂ, ਫਿਰ ਤੁਹਾਨੂੰ ਪਰੇਡ ਦਿਖਾਉਂਦੇ ਆ Atari ਬਾਰਡਰ ਤੇ। ਦੇਖੋ ਜੀ, ਸਾਰੇ ਪ੍ਰਾਈਵੇਟ ਜੈਟ ਖੜੇ ਨੇ ਇੱਥੇ, ਆਲੇ ਦੁਆਲੇ ਦਾ ਵਿਊ।
ਦੋ ਮਿੰਟ ਇਹਦੇ।
ਇੱਧਰ ਅਟਾਰੀ ਪਿੰਡ ਰਹਿ ਜਾਂਦਾ, ਉਹ ਹੈਗਾ ਆਪਣੇ ਪੰਜਾਬ ਭਾਰਤ ਦਾ ਲਾਸਟ ਪਿੰਡ। ਫਿਰ ਇੱਧਰ ਅੱਗੇ ਬਾਰਡਰ ਸ਼ੁਰੂ ਹੋ ਜਾਂਦਾ ਤੇ ਅੱਧਾ ਪੰਜਾਬ ਆਪਣਾ ਇੱਧਰ ਰਹਿ ਗਿਆ, ਅੱਧਾ ਪਰਲੀ ਸਾਈਡ ਰਹਿ ਗਿਆ, ਪਾਕਿਸਤਾਨ ਵਾਲੀ ਸਾਈਡ। ਵੱਡੀਆਂ ਪਈਆਂ ਪੰਜਾਬਾਂ 'ਚ। ਰਵੀ ਲੈਣ ਗਿਆ ਠੰਡਾ, ਮੁੜਿਆ ਹੀ ਨਹੀਂ। ਆ ਤਾਂ ਗਿਆ। ਉਹ ਆ ਜਾ ਰਵੀ, ਖਾਈਏ ਚੀਜੀ, ਚੀਜੀ ਖਾਈਏ ਚੀਜੀ।
ਦੁੱਗਣਾ ਰੇਟ ਆ ਆ
ਕਿੰਨੇ ਦਾ ਵਾਲਾ ਲੇਜ਼? ਤੀਹ ਦਾ। ਆ ਕਿੰਨੇ ਦਾ? ਚਾਲੀ ਦਾ ਹੈ। ਇਹਦਾ ਰੇਟ ਕਿੰਨਾ ਲਿਖਿਆ ਹੋਇਆ?
ਪੱਚੀ।
ਪੱਚੀ ਰੁਪਏ ਰੇਟ, ਪੱਚੀ, ਦੁੱਗਣਾ ਰੇਟ ਹੋ ਗਿਆ ਲਗਭਗ। ਹਾਂ ਹਾਂ ਚੱਲ ਬੈਠੋ ਜੀ ਜੱਟ ਵਿੱਚ ਆਪਣੇ ਚ।
ਪੀਣੀ ਆ?
ਹਾਂ ਹਾਂ ਪੀਵਾਂਗੇ। ਲਾਹੌਰ ਹੈਗਾ ਤੇਈ ਕਿਲੋਮੀਟਰ। ਵਾਹ ਜੀ ਵਾਹ। ਜੇ ਬਾਰਡਰ ਖੁੱਲਾ ਹੁੰਦਾ ਹੁਣ ਲਾਹੌਰ ਜਾਏ ਉਹਨਾਂ ਦਾ। ਬਾਈ ਨੇ ਰੌਣਕ ਲਈ ਪਈ ਆ। Welcome to J C P Attari. ਉਧਰੋਂ ਹੋ ਗਈ ਤੇ ਪਰੇਡ ਇੱਧਰ ਹੋਣੀ ਆ। ਦੇਖੋ ਜੀ ਜ਼ੂਮ ਕਰਕੇ, ਇਹ ਜੋਸ਼ ਭਰਨਗੇ ਹੁਣ ਜਿੰਨੇ ਵੀ ਦਰਸ਼ਕ ਵੀਰ ਦੇਖਣ ਆਏ ਹੋਏ ਆ। ਇਹਦੇ ਵਰਗੇ ਬੰਦੇ ਜੇਬਾਂ 'ਚ ਫੋਨ ਮਿੰਟ ਲਾਉਣੇ ਕਹਿੰਦੇ ਕੱਢਣ ਨੂੰ। ਇਹੋ ਜਿਹੇ ਬੰਦੇ ਤੋਂ ਸਾਵਧਾਨ। ਹੁਣ ਅੰਦਰ ਜਾ ਕੇ ਵੀਡੀਓ ਪੈਣਗੀਆਂ, ਬਣਾਵਾਂਗੇ। ਦੇਖੋ ਜੀ Atari ਬਾਰਡਰ। ਹਰੇ ਕੰਡੇ ਜ਼ੂਮ ਕਰਨੇ ਥੋੜ੍ਹਾ ਜਿਹਾ, ਥੋੜ੍ਹਾ ਜ਼ਿਆਦਾ ਹੋ ਗਿਆ। Atari border
ਲਿਆ ਪਾਸਪੋਰਟ, ਚੱਲੀ ਪਾਕਿਸਤਾਨ।
ਇੱਥੋਂ ਨਹੀਂ ਵੀਜ਼ਾ ਲੱਗਦਾ, ਇੱਥੋਂ ਤੱਕ ਲਈ ਐਂਟਰੀ ਮਿਲਦੀ ਆ। ਦੇਖੋ ਜੀ ਐਂਟਰੀ।
ਇੱਧਰਲੀ ਸਾਈਡ ਭਾਰਤ ਆ ਜੀ, ਤੇ ਜਿੱਥੇ ਆਪਾਂ ਜ਼ੂਮ ਕਰਨਾ ਉਹ ਪਾਕਿਸਤਾਨ ਵਾਲੇ ਆ। ਚੈੱਕ ਕਰੋ ਜੀ, ਭਾਰਤ ਪੰਜਾਬ ਆਪਣੇ ਵਾਲੀ ਸਾਈਡ ਤੇ ਉਧਰਲੀ ਸਾਈਡ ਹੈਗਾ ਜੀ ਪਾਕਿਸਤਾਨ। ਤੇ ਆਹ ਦੇਖੋ, ਦੇਖੋ ਬਲੌਗ, ਇਹ ਹੈਗੇ ਆ ਪਾਕਿਸਤਾਨ ਵਾਲੇ ਭਰਾ ਆਪਣੇ।
हेलो, दोस्तों ध्यान दें, आप सभी उपस्थित दर्शकों एवं गणमान्य व्यक्तियों का B S F की तरफ से J S F Atari के प्रांगण में हार्दिक स्वागत है।
ਤੇ ਇੱਧਰ ਹੁਣ ਇੱਧਰ ਆਪਣੇ ਬੰਦੇ ਦਿਖਾਉਣੇ ਆ। ਆਪਣੇ ਹੈਗੇ ਆ ਆਪਾਂ ਪੰਜਾਬੀ ਬੰਦੇ ਇੱਧਰ ਬੈਠੇ ਆ ਆਪਣੇ।
जो भी दर्शक स्टेडियम में खड़े हैं उन सभी दर्शकों से निवेदन है, कृपया जल्द से जल्द अपने अपने स्थान पर बैठ जाएं। एक बार पुनः से, जो भी दर्शक स्टेडियम में खड़े हैं उन सभी दर्शकों से विनम्र निवेदन है, कृपया जल्द से जल्द अपने अपने स्थान पर बैठ जाएं। साथ ही अपने कीमती सामान, मोबाइल, पर्स, बच्चों।
जय हिंद। दर्शक ध्यान दे रहे हैं।
ਬਾਗਾ ਬਾਰਡਰ ਦੇਖ ਜਾਂਦਾ, ਮਾਹੌਲ ਉੱਥੇ ਪੂਰਾ ਐਨ ਤੱਤਾ ਕੀਤਾ ਪਿਆ ਤਾ ਬਾਈ ਨੇ, ਫੌਜੀ ਨੇ। ਤੁਸੀਂ ਦੇਖਿਆ ਵੀਡੀਓ ਵਿੱਚ, ਐਨ ਸਿਰਾ ਹੋਇਆ ਪਿਆ। ਤੇ ਉੱਥੇ ਵ- ਸਮਾਪਤੀ ਤਾਂ ਨਹੀਂ ਕੀਤੀ ਹੈਗੀ ਵਲੌਗ ਦੀ, ਉੱਥੇ ਫੋਨ ਦੀ ਬੈਟਰੀ ਲੋ ਹੋ ਕੇ ਬੰਦ ਹੋ ਗਿਆ, ਫੋਨ ਆਪਣੇ ਸਾਹ ਛੱਡ ਗਿਆ। ਤੇ ਫਿਰ ਮੈਂ ਲੋਕਾਂ ਸਾਹਮਣੇ ਐਂ ਕਰ ਲੀਆਂ ਦੋਏ ਹੱਥ ਨਾਲ, ਮੈਂ ਉਹ ਕਰਦਾ ਫਿਰੀ ਗਿਆ। ਮੈਂ ਕਿਹਾ ਜੀ ਦੇਖੋ ਜੀ, ਹੁਣ ਅਸੀਂ ਇੱਥੇ ਪਹੁੰਚ ਗਏ, ਇੱਥੇ ਪਹੁੰਚ ਗਏ। ਫੋਨ ਪਰ ਮੇਰਾ ਜੇਬ 'ਚ ਸੀਗਾ, ਬੰਦ ਹੋਇਆ ਪਿਆ ਤਾਂ। ਤੇ ਬਸ ਹੁਣ ਆਪਾਂ ਇਹ ਵਲੌਗ ਦੀ ਇੱਥੇ ਸਮਾਪਤੀ ਕਰਨੀ ਆ, ਤੇ ਫਿਰ ਅਗਲਾ ਵਲੌਗ ਵੀ ਤੁਸੀਂ ਦੇਖ ਲਿਓ, ਅਗਲਾ ਪਾਰਟ ਤੁਸੀਂ ਦੇਖਿਓ। ਓਕੇ ਜੀ, ਧੰਨਵਾਦ।